ਸੋ ਖਾਸ ਕਰਕੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਥਾਇਰਡ ਆ, ਰਾਤ ਨੂੰ ਤੁਸੀਂ ਸੌਣ ਲੱਗੇ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ, ਜਦੋਂ ਸਾਡਾ ਖਾਣ ਪੀਣ ਦਾ ਤਰੀਕਾ ਸਹੀ ਨਹੀਂ ਹੁੰਦਾ, ਇਹਨੂੰ ਤਿਆਰ ਕਰਨ ਵਾਸਤੇ ਤੁਸੀਂ ਕੀ ਕਰਨਾ ਕਿ ਸਵੇਰੇ ਤੁਹਾਡੇ ਇਮਿਊਨਿਟੀ ਸਿਸਟਮ ਨੂੰ ਵੀ ਇਹਨੇ ਸਟਰੋਂਗ ਕਰਨਾ ਵਾ। ਪਹਿਲਾਂ ਤਾਂ ਸਵੇਰੇ ਜਿਹੜੀ ਤੁਹਾਡੀ ਮੈਡੀਸਨ ਚੱਲਦੀ ਹੋਊਗੀ ਡਾਕਟਰ ਵਾਲੀ ਹੋ ਜਾਂਦੀ ਆ, ਫਿਰ ਜਾ ਕੇ ਸਾਡਾ ਭਾਰ ਵਧਣਾ ਸ਼ੁਰੂ ਹੋ ਜਾਂਦਾ ਵਾ, ਹਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਉਂਦੇ ਪਏ ਸੀਗੇ, ਖਾਸ ਕਰਕੇ ਜਿਨ੍ਹਾਂ ਨੂੰ ਥਾਇਰਡ ਦੀ ਪ੍ਰੋਬਲਮ ਆ ਉਹਨਾਂ ਦੇ। ਤੇ ਵੀਰ ਜੀ, ਜਿਨ੍ਹਾਂ ਨੂੰ ਥਾਇਰਡ ਆ, ਮਤਲਬ ਵੀ ਉਹ ਕਿਹੜੀ ਮਤਲਬ ਡਰਿੰਕ ਬਣਾ ਕੇ ਪੀਣ ਜਿਹਦੇ ਨਾਲ ਕਿ ਉਹਨਾਂ ਨੂੰ ਭਾਰ ਘਟਾਉਣ ਦੇ ਵਿੱਚ ਉਹਨਾਂ ਨੂੰ ਕਾਫੀ ਮਦਦ ਮਿਲੇ, ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਡਰਿੰਕ ਹੈ ਜਿਹੜੀ ਮੈਂ ਉਹ ਸ਼ੇਅਰ ਕਰਾਂਗਾ। ਅਗਰ ਤੁਸੀਂ ਉਹ ਡਰਿੰਕ ਨੂੰ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਤਾਂ ਉਹਨੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਜਿਹੜੀ ਉਹ ਮਦਦ ਕਰਨੀ ਆ, ਹਨਾ। ਸੋ ਖਾਸ ਕਰਕੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਥਾਇਰਡ ਆ, ਵੈਸੇ ਤਾਂ ਇਹ ਡਰਿੰਕ ਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਜਿਹੜਾ ਉਹ ਪੀ ਸਕਦਾ ਵਾ। ਖਾਸ ਕਰਕੇ ਜਿਨ੍ਹਾਂ ਨੂੰ ਥਾਇਰਡ ਆ, ਜੇ ਉਹ ਪੀਣਗੇ ਤਾਂ ਉਹਨਾਂ ਨੂੰ ਜਿਹੜਾ ਇਹਦਾ ਰਿਜ਼ਲਟ ਆ ਉਹ ਜ਼ਿਆਦਾ ਮਿਲੇਗਾ ਨਾ। ਸੋ ਇਹ ਚੀਜ਼ ਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਜੀ, ਉਹਨੂੰ ਕਿਵੇਂ ਬਣਾਉਣਾ ਤੇ ਉਹਨੂੰ ਕਦੋਂ ਪੀਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਉਹ ਡਰਿੰਕ ਨੂੰ ਬਣਾਉਣ ਵਾਸਤੇ ਤੁਹਾਨੂੰ ਦੋ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ ਜੀ, ਠੀਕ ਹੈ ਜੀ। ਨੰਬਰ ਇੱਕ ਦੇ ਉੱਤੇ ਸਾਨੂੰ ਚਾਹੀਦਾ ਜੀ ਮੇਥੀ ਦੇ ਦਾਣੇ, ਠੀਕ ਹੈ ਜੀ। ਮੇਥੇ ਦੇ ਦਾਣੇ ਵੀ ਕਹਿ ਦਿੰਦੇ ਇਹਨੂੰ, ਮੇਥੀ ਦੇ ਦਾਣੇ ਵੀ ਆ ਜਿਹੜੇ ਉਹ ਵੀ ਇਹਨੂੰ ਕਹਿ ਦਿੰਦੇ। ਤੁਸੀਂ ਇਹ ਲੈਣਾ ਵਾ ਜੀ, ਤੁਸੀਂ ਇੱਕ ਚਮਚ ਲੈਣਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਸੌਂਫ ਆ ਜਿਹੜੀ ਸੌਂਫ ਲੈਣੀ ਆ ਤੁਸੀਂ ਇਹ ਇੱਕ ਚਮਚ, ਠੀਕ ਹੈ ਜੀ। ਮੇਥੀ ਦੇ ਦਾਣੇ ਹੋ ਗਏ ਤੇ ਸੌਂਫ ਹੋ ਗਈ, ਇਹ ਇੱਕ ਚਮਚ ਲੈਣੀ ਆ। ਇਹ ਤਾਂ ਹੋ ਗਿਆ ਜੀ ਸਾਡਾ ਸਮਾਨ, ਠੀਕ ਹੈ ਜੀ। ਹੁਣ ਇਹਨੂੰ ਤਿਆਰ ਕਿਵੇਂ ਕਰਨਾ ਵਾ? ਤੁਸੀਂ ਇਹਨੂੰ ਤਿਆਰ ਤੁਸੀਂ ਇਹਨੂੰ ਤਿਆਰ ਕਰਨ ਵਾਸਤੇ ਤੁਸੀਂ ਕੀ ਕਰਨਾ ਵਾ, ਰਾਤ ਨੂੰ ਰਾਤ ਨੂੰ ਤੁਸੀਂ ਸੌਣ ਲੱਗੇ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਇਹ ਦੋਨੇ ਚੀਜ਼ਾਂ, ਠੀਕ ਹੈ ਜੀ, ਮੇਥੀ ਦੇ ਦਾਣਾ ਇੱਕ ਚਮਚ ਹੋ ਗਿਆ ਜੀ, ਸੌਂਫ ਇੱਕ ਚਮਚ ਹੋ ਗਿਆ ਜੀ, ਇਹ ਦੋਨੇ ਚੀਜ਼ਾਂ ਤੁਸੀਂ ਪਾਣੀ ਦੇ ਵਿੱਚ ਭਿਓ ਕੇ ਤੁਸੀਂ ਰਾਤ ਨੂੰ ਰੱਖ ਦੇਣੀ ਹੈ ਜੀ, ਠੀਕ ਹੈ ਜੀ। ਤੇ ਸਵੇਰੇ ਉੱਠ ਕੇ ਸਵੇਰੇ ਉੱਠ ਕੇ ਤੁਸੀਂ ਕੀ ਕਰਨਾ ਕਿ ਇਹ ਪਾਣੀ ਨੂੰ ਤੁਸੀਂ ਗਰਮ ਕਰ ਲੈਣਾ। ਇਹਦੇ ਵਿੱਚ ਹੋਰ ਪਾਣੀ ਆ ਜਿਹੜਾ ਤੁਸੀਂ ਐਡ ਨਹੀਂ ਕਰਨਾ ਹੈਗਾ। ਇਹ ਜਿਹੜਾ ਇੱਕ ਗਲਾਸ ਪਾਣੀ ਦਾ ਸੀ, ਤੁਸੀਂ ਇਹਨੂੰ ਹੀ ਗਰਮ ਕਰਨਾ ਵਾ, ਯਾਨੀ ਕਿ ਤੁਸੀਂ ਇਹਨੂੰ ਉਬਾਲ ਲੈਣਾ ਜੀ, ਠੀਕ ਹੈ ਜੀ। ਜਦੋਂ ਇਹ ਪਾਣੀ ਉਬਲ ਜਾਏਗਾ ਫਿਰ ਇਹਨੂੰ ਤੁਸੀਂ ਢੱਕ ਕੇ ਰੱਖ ਦੇਣਾ ਦੋ ਤੋਂ ਤਿੰਨ ਮਿੰਟ ਲਈ, ਠੀਕ ਹੈ। ਜਦੋਂ ਇਹ ਥੋੜ੍ਹਾ ਜਿਹਾ ਕੋਸਾ ਹੋ ਜਾਏਗਾ, ਯਾਨੀ ਕਿ ਪੰਜਾਹ ਕੁ ਪਰਸੈਂਟ ਗਰਮ ਰਹਿ ਜਾਏਗਾ, ਫਿਰ ਤੁਸੀਂ ਇਹਨੂੰ ਪੀਣਾ ਵਾ ਜੀ, ਠੀਕ ਹੈ ਜੀ। ਇਹਨੂੰ ਤੁਸੀਂ ਹੌਲੀ ਹੌਲੀ ਪੀਣਾ, ਜਿੱਦਾਂ ਆਪਾਂ ਚਾਹ ਨਹੀਂ ਪੀਂਦੇ ਹੈਗੇ ਉਵੇਂ ਪੀਣਾ, ਇਹਨੂੰ ਛਾਣ ਕੇ ਪੀਣਾ ਵਾ, ਠੀਕ ਹੈ ਜੀ। ਇਹਨੂੰ ਪਹਿਲਾਂ ਤੁਸੀਂ ਛਾਣ ਲਿਓ, ਛਾਣ ਕੇ ਫਿਰ ਪੀਣਾ ਵਾ ਹੌਲੀ ਹੌਲੀ, ਜਿੱਦਾਂ ਆਪਾਂ ਚਾਹ ਪੀਂਦੇ ਹਾਂ ਜੀ, ਠੀਕ ਹੈ ਜੀ। ਤੇ ਇਹਨੂੰ ਹੁਣ ਪੀਣਾ ਕਦੋਂ ਆ ਤੁਸੀਂ? ਇਹਨੂੰ ਸਵੇਰੇ ਤੁਸੀਂ ਖਾਲੀ ਪੇਟ ਪੀਣਾ ਵਾ, ਠੀਕ ਹੈ ਜੀ। ਪਹਿਲਾਂ ਤਾਂ ਸਵੇਰੇ ਜਿਹੜੀ ਤੁਹਾਡੀ ਮੈਡੀਸਨ ਚੱਲਦੀ ਹੋਊਗੀ ਡਾਕਟਰ ਵਾਲੀ, ਜਿਹੜੀ ਤੁਹਾਡੀ ਮੈਡੀਸਨ ਚੱਲਦੀ ਹੈ ਡਾਕਟਰ ਵਾਲੀ, ਤੁਸੀਂ ਉਹ ਖਾਣੀ ਆ, ਹਨਾ। ਥਾਇਰਡ ਵਾਲਿਆਂ ਨੂੰ ਮਤਲਬ ਵੀ ਡਾਕਟਰ ਨੇ ਮੈਡੀਸਨ ਦਿੱਤੀ ਹੁੰਦੀ ਆ, ਪਹਿਲਾਂ ਤਾਂ ਤੁਸੀਂ ਸਵੇਰੇ ਉਹ ਖਾਣੀ ਆ, ਉਤੋਂ ਤੁਸੀਂ ਪੰਜਾਹ ਮਿੰਟ ਬਾਅਦ ਤੁਸੀਂ ਇਹ ਪਾਣੀ ਪੀਣਾ ਵਾ। ਇਹ ਨਾ ਹੋਵੇ ਤੁਸੀਂ ਮੈਡੀਸਨ ਖਾਧੀ ਤੇ ਦਸ ਪੰਦਰਾਂ ਮਿੰਟਾਂ ਬਾਅਦ ਤੁਸੀਂ ਇਹ ਪਾਣੀ ਪੀ ਲਓ, ਨਹੀਂ, ਇਹ ਫਿਰ ਤੁਹਾਨੂੰ ਨੁਕਸਾਨ ਦੇ ਕੇ ਜਾਏਗਾ, ਠੀਕ ਹੈ ਜੀ। ਸੋ ਇਹ ਤੁਸੀਂ ਪਹਿਲਾਂ ਮੈਡੀਸਨ ਖਾਣੀ ਆ, ਮੈਡੀਸਨ ਦੇ ਤੁਸੀਂ ਪੰਜਾਹ ਮਿੰਟ ਜਦੋਂ ਕੰਪਲੀਟ ਹੋ ਜਾਣਗੇ, ਪੰਜਾਹ ਮਿੰਟ ਜਾਂ ਫਿਰ ਇੱਕ ਘੰਟਾ, ਇੱਕ ਘੰਟੇ ਬਾਅਦ ਵੀ ਤੁਸੀਂ ਇਹ ਪਾਣੀ ਆ ਜਿਹੜਾ ਤੁਸੀਂ ਪੀ ਸਕਦੇ ਹੋ, ਫਿਰ ਇਹ ਤੁਹਾਨੂੰ ਰਿਜ਼ਲਟ ਜਿਹੜਾ ਇਹ ਦੇ ਕੇ ਜਾਏਗਾ ਜੀ, ਠੀਕ ਹੈ ਜੀ। ਸੋ ਪਹਿਲਾਂ ਮੈਡੀਸਨ ਲੈਣੀ ਆ, ਉਹ ਤੋਂ ਪੰਜਾਹ ਮਿੰਟ ਬਾਅਦ ਤੁਸੀਂ ਇਹ ਪਾਣੀ ਬਣਾ ਕੇ ਤੁਸੀਂ ਪੀਣਾ ਵਾ, ਫਿਰ ਤੁਹਾਨੂੰ ਇਹ ਰਿਜ਼ਲਟ ਦੇ ਕੇ ਜਾਏਗਾ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਥਾਇਰਡ ਦੀ ਪ੍ਰੋਬਲਮ ਨਹੀਂ ਹੈਗੀ, ਉਹ ਸਵੇਰੇ ਇਹਨੂੰ ਖਾਲੀ ਪੇਟ ਪੀ ਸਕਦੇ ਆ, ਕਿਉਂਕਿ ਉਹਨਾਂ ਨੇ ਮੈਡੀਸਨ ਤਾਂ ਲੈਣੀ ਨਹੀਂ ਹੈਗੀ, ਮੈਡੀਸਨ ਉਹਨਾਂ ਨੇ ਲੈਣੀ ਨਹੀਂ ਹੈਗੀ, ਉਹ ਸਵੇਰੇ ਖਾਲੀ ਪੇਟ ਇਹਨੂੰ ਪੀ ਸਕਦੇ ਆ। ਇਹਦੇ ਨਾਲ ਤੁਹਾਨੂੰ ਰਿਜ਼ਲਟ ਜਿਹੜਾ ਜ਼ਿਆਦਾ ਮਿਲੇਗਾ। ਇੱਕ ਤਾਂ ਇਹਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਵੀ ਫਾਸਟ ਕਰਨਾ ਵਾ, ਤੁਹਾਡੇ ਫੈਟੀ ਲੀਵਰ ਨੂੰ ਵੀ ਇਹਨੇ ਠੀਕ ਕਰਨਾ ਵਾ, ਤੁਹਾਡੇ ਇਮਿਊਨਿਟੀ ਸਿਸਟਮ ਨੂੰ ਵੀ ਇਹਨੇ ਸਟਰੋਂਗ ਕਰਨਾ ਵਾ, ਜਿਹਦੇ ਨਾਲ ਕੀ ਜਿਹਦੇ ਨਾਲ ਕੀ ਤੁਹਾਡੀ ਜਿਹੜੀ ਪਾਚਨ ਸ਼ਕਤੀ ਆ ਬਿਲਕੁਲ ਠੀਕ ਹੋ ਜਾਏਗੀ, ਤੁਹਾਡਾ ਖਾਣਾ ਪੀਣਾ ਜਿਹੜਾ ਸਹੀ ਤਰੀਕੇ ਨਾਲ ਪਚੇਗਾ ਤੇ ਤੁਹਾਡੀ ਕੈਲਰੀਜ਼ ਆ ਜਿਹੜੀ ਉਹ ਬਰਨ ਹੋਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਤੁਹਾਡਾ ਜਦੋਂ ਮੈਟਾਬੋਲਿਜ਼ਮ ਫਾਸਟ ਹੋ ਗਿਆ, ਤੁਹਾਡੀ ਕੈਲਰੀਜ਼ ਆ ਜਿਹੜੀ ਆਪਣੇ ਆਪ ਹੀ ਬਰਨ ਹੋਣੀਆਂ ਸ਼ੁਰੂ ਹੋ ਜਾਣੀਆਂ, ਹਨਾ। ਤੁਹਾਡਾ ਭਾਰ ਤਾਂ ਵੱਧਦਾ ਵਾ ਜਦੋਂ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਸਲੋ ਹੁੰਦਾ ਵਾ, ਕਿਉਂਕਿ ਸਾਡਾ ਰਹਿਣ ਸਹਿਣ, ਇੱਕ ਖਾਣ ਪੀਣ ਦਾ ਤਰੀਕਾ ਜਿਹੜਾ ਉਹ ਸਹੀ ਨਹੀਂ ਹੈਗਾ। ਜਦੋਂ ਸਾਡਾ ਖਾਣ ਪੀਣ ਦਾ ਤਰੀਕਾ ਸਹੀ ਨਹੀਂ ਹੁੰਦਾ, ਸਾਡਾ ਰਹਿਣ ਸਹਿਣ ਦਾ ਤਰੀਕਾ ਸਹੀ ਨਹੀਂ ਹੁੰਦਾ, ਸਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਸਲੋ ਹੋ ਜਾਂਦਾ ਵਾ, ਹਨਾ। ਸੋ ਅਸੀਂ ਕੀ ਕਰਦੇ, ਅਸੀਂ ਬਾਹਰਲੀਆਂ ਚੀਜ਼ਾਂ ਨੂੰ ਜ਼ਿਆਦਾ ਖਾਂਦੇ ਹਾਂ, ਗੰਦ ਮੰਦ ਹੀ ਜ਼ਿਆਦਾ ਖਾਂਦੇ ਹਾਂ, ਜਾਂ ਫਿਰ ਅਸੀਂ ਜਿਹੜਾ ਖਾਣਾ ਵਾ, ਡਿਨਰ ਆ, ਅਸੀਂ ਉਹ ਬਹੁਤ ਦੇਰ ਤੱਕ ਕਰਦੇ ਹਾਂ। ਅਸੀਂ ਰਾਤ ਨੂੰ ਦਸ ਵਜੇ, ਗਿਆਰਾਂ ਵਜੇ, ਬਾਰਾਂ ਵਜੇ ਤੱਕ ਵੀ ਅਸੀਂ ਡਿਨਰ ਕਰਦੇ ਹਾਂ। ਇਹੋ ਜਿਹੀਆਂ ਆਦਤਾਂ ਕਰਕੇ, ਹੈ ਨਾ, ਇਹੋ ਜਿਹੀਆਂ ਆਦਤਾਂ ਕਰਕੇ ਸਾਡੇ ਸਰੀਰ ਦਾ ਜਿਹੜਾ ਨਾਸ ਆ ਉਹ ਵੱਜਦਾ ਵਾ, ਯਾਨੀ ਕਿ ਸਾਡਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ, ਸਾਡਾ ਲੀਵਰ ਆ ਜਿਹੜਾ ਉਹ ਫੈਟੀ ਹੋ ਜਾਂਦਾ ਵਾ, ਸਾਡੀ ਪਾਚਨ ਸ਼ਕਤੀ ਆ ਉਹ ਖਰਾਬ ਹੋ ਜਾਂਦੀ ਆ, ਫਿਰ ਜਾ ਕੇ ਸਾਡਾ ਭਾਰ ਵਧਣਾ ਸ਼ੁਰੂ ਹੋ ਜਾਂਦਾ ਵਾ, ਹਨਾ। ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਛੋਟੇ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦਾ ਭਾਰ ਦਿਨਾਂ ਦੇ ਵਿੱਚ ਹੀ ਵਧੀ ਜਾਂਦਾ ਵਾ। ਉਹਨਾਂ ਦਾ ਭਾਰ ਛੇਤੀ ਤਾਂ ਵੱਧਦਾ ਵਾ ਕਿਉਂਕਿ ਉਹਨਾਂ ਦੇ ਅੰਦਰ ਇਹ ਬੁਰੀ ਆਦਤਾਂ ਨੇ, ਉਹ ਟਾਈਮ ਦੇ ਉੱਤੇ ਖਾਂਦੇ ਨਹੀਂ ਹੈਗੇ, ਹੈਲਦੀ ਨਹੀਂ ਖਾਂਦੇ ਹੈਗੇ, ਬਾਹਰਲੀ ਚੀਜ਼ਾਂ ਨੂੰ ਜ਼ਿਆਦਾ ਖਾਂਦੇ ਨੇ, ਹੈਲਦੀ ਚੀਜ਼ਾਂ ਨੂੰ ਉਹ ਨਹੀਂ ਖਾਂਦੇ ਹੈਗੇ, ਤਾਂ ਉਹਨਾਂ ਦਾ ਭਾਰ ਆ ਜਿਹੜਾ ਜ਼ਿਆਦਾ ਵੱਧਦਾ ਵਾ, ਹਨਾ। ਸੋ ਇਹ ਤੁਸੀਂ ਡਰਿੰਕ ਆ ਜਿਹੜੀ ਤੁਸੀਂ ਬਣਾ ਕੇ ਪੀਣੀ ਸ਼ੁਰੂ ਕਰ ਦਿਓ, ਇਹ ਤੁਹਾਨੂੰ ਥਾਇਰਡ ਦੇ ਵਿੱਚ ਵੀ ਤੁਹਾਨੂੰ ਬੈਨੀਫਿਟ ਦੇ ਕੇ ਜਾਏਗੀ। ਅਗਰ ਤੁਹਾਨੂੰ ਥਾਇਰਡ ਨਹੀਂ ਹੈਗਾ ਤਾਂ ਵੀ ਤੁਸੀਂ ਇਹਨੂੰ ਪੀ ਸਕਦੇ ਹੋ, ਤਾਂ ਵੀ ਤੁਹਾਨੂੰ ਇਹ ਫਾਇਦਾ ਦੇ ਕੇ ਜਾਏਗੀ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਜੀ। ਫਿਰ ਤੁਸੀਂ ਕੀ ਇਹਨੂੰ ਤੁਸੀਂ ਲਗਾਤਾਰ ਤੁਸੀਂ ਪੰਦਰਾਂ ਦਿਨ ਪੀਣਾ ਜੀ, ਠੀਕ ਹੈ ਜੀ, ਪੰਦਰਾਂ ਦਿਨ ਪੀਣਾ ਵਾ, ਫਿਰ ਦੋ ਤਿੰਨ ਦਿਨ ਤੁਸੀਂ ਗੈਪ ਕਰ ਦੇਣਾ, ਫਿਰ ਤੁਸੀਂ ਪੰਦਰਾਂ ਦਿਨ ਇਹਨੂੰ ਪੀਣਾ ਵਾ, ਠੀਕ ਹੈ ਜੀ। ਤੇ ਇਹਦੇ ਨਾਲ ਤੁਸੀਂ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ। ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵਾ ਵੀ ਪਾਣੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੀਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਪਾਣੀ ਦੇ ਵਿੱਚ ਕੋਈ ਕੈਲਰੀਜ਼ ਨਹੀਂ ਹੁੰਦੀ ਹੈਗੀ। ਪਾਣੀ ਨੇ ਸਾਡੇ ਪੇਟ ਨੂੰ ਬਿਲਕੁਲ ਸਾਫ਼ ਕਰਨਾ, ਯਾਨੀ ਕਿ ਸਾਡੀ ਬੋਡੀ ਨੂੰ ਅੰਦਰੋਂ ਬਿਲਕੁਲ ਸਾਫ਼ ਕਰ ਦੇਣਾ, ਜਿਹਦੇ ਨਾਲ ਕਿ ਸਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਂਦਾ, ਸਾਡਾ ਲੀਵਰ ਬਿਲਕੁਲ ਸਹੀ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਹੋ ਜਾਂਦਾ ਤੇ ਸਾਡੀ ਪਾਚਨ ਸ਼ਕਤੀ ਜਿਹੜੀ ਉਹ ਬਿਲਕੁਲ ਠੀਕ ਹੋ ਜਾਂਦੀ ਹੈ, ਹਨਾ। ਉਹ ਭਾਰ ਘਟਾਉਣ ਨੂੰ ਲੈ ਕੇ ਪਾਣੀ ਦਾ ਸਾਡੇ ਲਈ ਬਹੁਤ ਵੱਡਾ ਰੋਲ ਆ, ਹਨਾ। ਸੋ ਪਾਣੀ ਘੱਟ ਨਹੀਂ ਪੀਣਾ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣ ਦੀ ਕੋਸ਼ਿਸ਼ ਕਰਨੀ ਹੈ ਤੇ ਡੇਲੀ ਵਰਕਆਊਟ ਕਰਨਾ, ਬਾਹਰਲੀ ਚੀਜ਼ ਕੁਛ ਨਹੀਂ ਖਾਣੀ ਹੈਗੀ, ਮਿੱਠਾ ਮੁੱਠਾ ਕੁਛ ਨਹੀਂ ਖਾਣਾ ਹੈਗਾ, ਕੋਈ ਤਲੀ ਹੋਈ ਚੀਜ਼ ਨਹੀਂ ਖਾਣੀ, ਕੋਈ ਜੰਕ ਫੂਡ ਨਹੀਂ ਖਾਣਾ, ਕੋਈ ਓਇਲੀ ਚੀਜ਼ ਤੁਸੀਂ ਉਹ ਨਹੀਂ ਖਾਣੀ, ਫਿਰ ਤੁਹਾਨੂੰ ਰਿਜ਼ਲਟ ਇਹਦਾ ਜ਼ਿਆਦਾ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।